ਦਰਖਤਾਂ ਤੋਂ ਯਾਦ ਹੈ, ਮਾਨ ਸਾਹਿਬ ਕੱਲ ਕਹਿ ਰਹੇ ਸਨ ਕਿ ਮੋਟਰਾਂ ਤੇ ਬਈ ਰੁੱਖ ਲਾਓ ਚਾਰ ਚਾਰ।
ਜੀ।
ਵਧੀਆ ਗੱਲ ਹੈ ਇਹ, ਇੱਕ ਮੈਂ ਕਹੂੰਗਾ ਕਿ ਮੁੱਖ ਮੰਤਰੀ ਸਾਹਿਬ ਨੇ ਅੱਛਾ ਸੁਨੇਹਾ ਲਾਇਆ ਤੇ ਲੋਕਾਂ ਨੂੰ ਆਪ ਵੀ, ਕਿਉਂਕਿ ਦੇਖੋ ਮੋਟਰਾਂ ਇੱਕ ਇਹੋ ਜਿਹੀ ਥਾਂ ਬਣ ਜਾਂਦੀਆਂ ਨੇ ਜਿੱਥੇ ਖੇਤ ਦੇ ਵਿੱਚ ਗਾਂਹ ਮਾਲ ਡੰਗਰ ਜਿਹੜੇ ਸੜਕ ਤੋਂ ਲੰਘਦੇ ਅਕਸਰ ਖਰਾਬ ਕਰ ਦਿੰਦੇ ਨੇ ਰੁੱਖ ਨੂੰ, ਉਹ ਉੱਥੋਂ ਤੱਕ ਨਹੀਂ ਪਹੁੰਚਦੇ ਜਾਂ ਘੱਟ ਪਹੁੰਚਦੇ ਆ।
ਜੀ। ਜੀ। ਜੀ ਜੀ ਜੀ। ਨਹੀਂ ਪਹੁੰਚਦੇ ਜੀ।
ਤੇ ਚਾਰ ਪੰਜ ਰੁੱਖ ਜੇ ਮੋਟਰ ਤੇ ਲੱਗੇ ਹੋਣ ਤੇ ਨਜ਼ਾਰਾ ਹੀ ਵੱਖਰਾ ਹੈ।
ਵੈਸੇ ਮਹਿਫਲ ਬਣ ਜਾਂਦੀ ਹੈ ਮੋਟਰ ਮਿੱਤਰਾਂ ਦੀ, ਜਿਹੜੀ ਮਹਿਫਲ ਬਣ ਜਾਂਦੀ ਹੈ।
ਮਹਿਫਲ ਨਾ ਵੀ ਇੱਥੇ ਕੱਲਿਆਂ ਦਾ ਕਾਫਲਾ ਵੀ ਬਣ ਜਾਂਦਾ ਹੈ।
ਜੀ।
ਮੋਟਰ ਤੇ ਕਿਤੇ ਬਹਿ ਜਾਈਏ ਤੇ ਮੇਰੇ ਤੇ ਨਾਲ ਹੀ ਘਰ ਦੇ ਮੇਰੇ ਇੱਕ ਦੋਸਤ ਨੇ ਬਣਾਈ ਆ ਬੇਇੱਜ਼ਤੀ ਆ ਕਿ ਮੈਂ ਤੇ ਜਦੋਂ ਵੀ ਵਿਹਲਾ ਹੋਵਾਂ ਤੇ ਉੱਥੇ ਜਾ ਕੇ ਬਹਿੰਦੇ ਹਾਂ ਅਸੀਂ।
ਜੀ। ਹੂੰ।
ਮਤਲਬ ਕਿ ਮੇਰਾ ਮੰਨਣਾ ਇਹ ਆ ਕਿ ਇਹ ਕੰਮ ਯਾਰ ਇਹ ਨਾ ਸੋਚ ਕੇ ਕਰੋ ਕਿ ਭਗਵੰਤ ਮਾਨ ਨੇ ਆਖਿਆ ਤੇ ਮੈਂ ਕਰਨਾ ਹੈ, ਜਾਂ ਇਹ ਸੋਚ ਕੇ ਤੁਸੀਂ ਨਾ ਕਰਦੇ ਹੋ ਕਿ ਭਗਵੰਤ ਮਾਨ ਨੇ ਕਿਹਾ ਅਸੀਂ ਨਹੀਂ ਕਰਨਾ।
ਜੀ। ਉਹ ਮੈਂ ਨਹੀਂ ਕਰਨਾ, ਨਹੀਂ ਜੀ।
ਇਹ ਇਹ ਇੰਨੇ ਕੁ ਤਾਂ ਕਰ ਸਕਦੇ ਹਾਂ ਕਿ ਇਸ ਲਿਹਾਜ਼ ਨਾਲ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਕਿ ਚੌਵੀ ਲੱਖ ਟਿਊਬਵੈੱਲ ਹੈ ਤੇ ਪੰਜ ਵੀ ਲਾ ਲਓ ਤੇ ਕਿੰਨੇ ਰੁੱਖ ਹੋ ਗਏ, ਬੱਲੇ ਬੱਲੇ ਹੋ ਜਾਣੀ ਆ।
ਜੀ। ਜੀ। ਬਹੁਤ ਬਣਦੇ
ਹਾਲਾਂਕਿ ਸਮੱਸਿਆ ਆਉਂਦੀ ਆ ਕਿ ਇਨਸਾਨ ਨੂੰ ਵਧੀਆ ਹਵਾ ਵਾਸਤੇ ਨਾ ਸੰਘਣਾ ਜੰਗਲ ਚਾਹੀਦਾ ਹੁੰਦਾ ਹੈ।
ਜੀ।
ਸੰਘਣਾ ਜੰਗਲ ਤੇ ਇੰਡੀਆ 'ਚ ਕਿਤੇ ਕਿਤੇ ਆ, Punjab 'ਚ ਪਹਿਲਾਂ ਸੀਗਾ, ਹੁਣ ਨਹੀਂ ਹੈ।
ਜੀ। ਨਹੀਂ ਹੈ
ਤੇ ਇਹਦੀਆਂ ਵੀ ਕਹਿ ਲਓ ਸ਼੍ਰੇਣੀਆਂ ਨੇ ਜੰਗਲ ਦੀਆਂ ਵੀ, ਟੁੱਟਵੇਂ ਰੁੱਖ ਅੱਡ ਤੋਂ ਗਿਣੇ ਜਾਂਦੇ ਆ, ਥੋੜਾ ਵਿਰਲਾ ਜੰਗਲ ਅੱਡ ਤੋਂ ਗਿਣਿਆ ਜਾਂਦਾ, ਸੰਘਣਾ ਅੱਡ ਤੋਂ ਤੇ ਅਤੀ ਸੰਘਣਾ ਅੱਡ ਤੋਂ।
ਜੀ। ਹੂੰ। ਜੀ।
ਜਦੋਂ ਵੀ ਜੰਗਲਾਤ ਵਾਲੀਆਂ ਰਿਪੋਰਟਾਂ ਵੀ ਕੀਤੀਆਂ, ਇਹ ਆਉਂਦੀਆਂ ਹੁੰਦੀਆਂ ਸ਼ਾਇਦ ਪੰਜ ਜਾਂ ਦਸ ਸਾਲ ਬਾਅਦ ਰਿਪੋਰਟਾਂ ਆਉਂਦੀਆਂ ਹੁੰਦੀਆਂ, ਸਾਰੇ ਰੁੱਖਾਂ ਦੀ ਗਿਣਤੀ ਹੁੰਦੀ ਹੈ ਇੰਡੀਆ 'ਚ।
ਜੀ ਜੀ।
ਤਾਂ ਮੇਰੇ ਕਹਿਣ ਦਾ ਮਤਲਬ ਇਹੋ ਆ ਕਿ ਬਈ ਇਹ ਉਪਰਾਲੇ ਜਿਹੜੇ ਆ ਕਰਨੇ ਚਾਹੀਦੇ ਆ ਸਾਨੂੰ, ਸਾਡਾ ਹਵਾ ਪਾਣੀ ਬਚਿਆ ਰਵੇ ਤਾਂ ਕਿ, ਹਾਂਜੀ ਹਾਂਜੀ ਬਿਲਕੁਲ, ਤਾਂ ਕਿ ਜਿਹੜੀ ਕਾਇਨਾਤ ਆ, ਸ੍ਰਿਸ਼ਟੀ ਆ, ਇਹਦਾ ਇਸੇ ਤਰ੍ਹਾਂ ਹੀ ਵਿਸਤਾਰ ਹੁੰਦਾ ਰਵੇ, ਸੰਚਾਰ ਹੁੰਦਾ ਰਵੇ।
ਜੀ। ਬਹਾਨਾ ਕੋਈ ਵੀ ਹੋਵੇ ਕਿ ਨਹੀਂ।
ਜੀ
ਜੀ ਜੀ ਜੀ। ਉਮੀਦ ਹੈ ਦਰਸ਼ਕ ਆਪਣੇ ਰੁੱਖ ਬੂਟੇ ਵੀ ਲਾਉਣਗੇ, ਪਾਣੀ ਵੀ ਬਚਾਉਣਗੇ ਜੀ, ਤੇ ਆਪਾਂ ਵੀ ਸਾਥ ਦੇਵਾਂਗੇ ਤੇ ਨਾਲ ਨਾਲ ਆਪਾਂ ਨੂੰ ਯਾਦ ਵੀ ਕਰਾਉਂਦੇ ਰਵਾਂਗੇ ਭਾਈ ਆਹ ਕੰਮ ਆਪਣਾ ਫਰਜ਼ ਹੈ, ਇਕੱਲਾ ਸਰਕਾਰਾਂ ਤੇ ਸੁੱਟ ਕੇ ਹੀ ਨਾ ਸਾਰੀਏ, ਜਿੰਨਾ ਕੁ ਆਪ ਕਰ ਸਕਦੇ ਹਾਂ ਉਹ ਵੀ ਆਪਾਂ ਕਰੀਏ।
ਜੀ ਜੀ ਨਹੀਂ ਨਹੀਂ ਫਰਜ਼ ਹੈ ਆਪਣਾ ਵੀ ਜੀ।